ਆਉਂਦੇ ਦੋ ਦਿਨ ਦੌਰਾਨ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਬਰਸਾਤ ਹੋ ਸਕਦੀ ਹੈ ਅਤੇ ਇਸ ਦੇ ਨਾਲ ਹੀ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਹਨ, ਜਿਸ ਨੂੰ ਲੈ ਕੇ ਮੌਸਮ ਵਿਭਾਗ ਵੱਲੋਂ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ। ਇਸ ਤੋਂ ਇਲਾਵਾ ਸਤਾਈ ਫਰਵਰੀ ਦੇ ਘੱਟ ਤੋਂ ਘੱਟ ਤਾਪਮਾਨ ਨੇ ਪਿਛਲੇ ਸੱਤਰ ਸਾਲਾਂ ਦਾ ਰਿਕਾਰਡ ਵੀ ਤੋੜ ਦਿੱਤਾ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੇ ਮੁਖੀ ਡਾਕਟਰ ਪਵਨੀਤ ਕੌਰ ਕਿੰਗਰਾ ਨੇ ਦੱਸਿਆ ਕਿ ਮੌਸਮ ਦੇ ਵਿੱਚ ਲਗਾਤਾਰ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ। ਉਹਨਾਂ ਨੇ ਦੱਸਿਆ ਕਿ ਸਤਾਈ ਫਰਵਰੀ ਨੂੰ ਘੱਟੋ ਘੱਟ ਤਾਪਮਾਨ ਪਿਛਲੇ ਸੱਤਰ ਸਾਲਾਂ ਦੇ ਮੁਕਾਬਲੇ ਸਭ ਤੋਂ ਵੱਧ ਸੀ। ਇਸ ਤੋਂ ਇਲਾਵਾ ਮੌਸਮ ਵਿਭਾਗ ਵੱਲੋਂ ਆਉਂਦੇ ਦੋ ਦਿਨ ਦੌਰਾਨ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਬਾਰਿਸ਼, ਤੇਜ਼ ਹਵਾਵਾਂ ਚੱਲਣ ਅਤੇ ਕਈ ਥਾਵਾਂ ਤੇ ਗੜੇਮਾਰੀ ਨੂੰ ਲੈ ਕੇ ਵੀ ਭਵਿੱਖਬਾਣੀ ਕੀਤੀ ਹੈ, ਜਿਸ ਨੂੰ ਲੈ ਕੇ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ ਹੈ। ਇਸ ਦੌਰਾਨ ਉਹਨਾਂ ਨੇ ਕਿਸਾਨਾਂ ਨੂੰ ਅਤੇ ਆਮ ਲੋਕਾਂ ਨੂੰ ਸਾਵਧਾਨੀ ਵਰਤਣ ਦੀ ਅਪੀਲ ਕੀਤੀ ਹੈ।
ਜੀ, ਅਸੀਂ ਦੇਖ ਰਹੇ ਹਾਂ ਕਿ ਇੱਕ ਡਬਲਿਊ ਡੀ ਸਿਸਟਮ ਜਿਹੜਾ ਸਾਰੇ ਰੀਜਨ ਦੇ ਉੱਪਰ ਹੀ ਬਣਿਆ ਹੋਇਆ, ਸੋ ਉਹਦੇ ਕਰਕੇ ਕਲਾਊਡੀ ਔਰ ਰੇਨੀ ਕੰਡੀਸ਼ਨਸ ਬਣੀਆਂ ਹੋਈਆਂ ਨੇ। ਸੋ ਇਹਦੇ ਨਾਲ ਜਿਹੜਾ ਅਸੀਂ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਵੀ ਰਾਈਜ਼ ਆਬਜ਼ਰਵ ਕੀਤੀ ਹੈ। ਕੱਲ੍ਹ ਡੇ ਟਾਈਮ ਟੈਂਪਰੇਚਰ ਵੀ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ ਸੀ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਸਤਾਈ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਸੀ, ਜਿਹੜਾ ਕਿ ਨਾਰਮਲ ਤੋਂ ਲਗਭਗ ਚਾਰ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਅਠਾਰਾਂ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਅੱਠ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਇਹ ਅੱਜ ਦਾ ਜਿਹੜਾ ਸਤਾਈ ਫੈਬਰੂਅਰੀ ਦਾ ਮਿਨੀਮਮ ਟੈਂਪਰੇਚਰ ਅਠਾਰਾਂ ਡਿਗਰੀ ਸੈਂਟੀਗ੍ਰੇਡ, ਜੇ ਅਸੀਂ ਪਿਛਲੇ ਸਾਲਾਂ ਦਾ ਡੇਟਾ ਦੇਖੀਏ ਤਾਂ ਉੱਨੀ ਸੌ ਸੱਤਰ ਤੋਂ ਲੈ ਕੇ ਇਹ ਹੁਣ ਤੱਕ ਦਾ ਜਿਹੜਾ ਹਾਈਐਸਟ ਨਾਈਟ ਟਾਈਮ ਟੈਂਪਰੇਚਰ ਅੱਜ ਅਠਾਰਾਂ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਕਿਉਂਕਿ ਕਲਾਊਡੀ ਕੰਡੀਸ਼ਨਸ ਬਣੀਆਂ ਹੋਈਆਂ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਅਸੀਂ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਦੋ ਦਿਨ ਜਿਹੜਾ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ ਔਰ ਇਹਦੇ ਨਾਲ ਨਾਲ ਗਰਜ ਚਮਕ ਵੀ ਹੋ ਸਕਦੀ ਹੈ ਔਰ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ ਔਰ ਕਿਤੇ ਕਿਤੇ ਗੜੇਮਾਰੀ ਵੀ ਹੋ ਸਕਦੀ ਹੈ। ਔਰ ਇਹਦੇ ਵਾਸਤੇ I am D ਵੱਲੋਂ ਅੱਜ ਔਰ ਕੱਲ੍ਹ ਦੋ ਦਿਨ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਜੀ ਮੈਮ, ਬੀਤੇ ਸਮੇਂ ਦੌਰਾਨ ਤੇ ਲਗਾਤਾਰ ਵਾਚ ਕਰਦੇ ਹੋ, ਕਿੰਨਾ ਕੁ ਅਸ ਅੰਤਰ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਇੱਕਦਮ ਟੈਂਪਰੇਚਰ ਅਪ ਤੇ ਡਾਊਨ ਹੋ ਰਿਹਾ ਹੈ?
ਬਿਲਕੁਲ ਜੀ, ਇਸ ਵਾਰੀ ਜਿਹੜਾ ਟੈਂਪਰੇਚਰ ਅਸੀਂ ਥੋੜ੍ਹਾ ਹਾਇਰ ਸਾਈਡ 'ਤੇ ਰਿਕਾਰਡ ਕੀਤਾ। ਜਿਵੇਂ ਅਸੀਂ ਅੱਜ ਦੀ ਗੱਲ ਕਰੀਏ, ਕੱਲ੍ਹ ਵੀ ਮਿਨੀਮਮ ਟੈਂਪਰੇਚਰ ਸੋਲਾਂ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਸੀ, ਜਿਹੜਾ ਕਿ ਉੱਨੀ ਸੌ ਸੱਤਰ ਤੋਂ ਲੈ ਕੇ ਰਿਕਾਰਡ ਹਾਈਐਸਟ ਸੀ, ਔਰ ਅੱਜ ਅਠਾਰਾਂ ਡਿਗਰੀ ਸੈਂਟੀਗ੍ਰੇਡ ਹੈ, ਇਹ ਵੀ ਉੱਨੀ ਸੌ ਸੱਤਰ ਤੋਂ ਲੈ ਕੇ ਰਿਕਾਰਡ ਹਾਈਐਸਟ ਅੱਜ ਆਬਜ਼ਰਵ ਕੀਤਾ ਗਿਆ।
ਕਣਕ ਦੀ ਫਸਲ ਕਾਫੀ ਨੇੜੇ ਆ ਗਈ, ਅਗਲੇ ਮਹੀਨੇ ਪੱਕਣੀ ਸ਼ੁਰੂ ਹੋ ਜਾਣੀ ਹੈ। ਤੁਹਾਨੂੰ ਕੀ ਲੱਗਦਾ ਹੈ, ਕਿੰਨਾ ਕੁ ਅਸਰ ਪਾਏਗਾ ਜਿਹੜਾ ਟੈਂਪਰੇਚਰ ਇੱਕਦਮ ਅਪ ਡਾਊਨ ਹੋ ਰਿਹਾ?
ਜੀ, ਮਾਰਚ ਮਹੀਨੇ ਦਾ ਜਿਹੜਾ ਟੈਂਪਰੇਚਰ ਉਹ ਇੱਕ ਵੱਡਾ ਡਿਟਰਮੀਨੈਂਟ ਹੁੰਦਾ ਕਣਕ ਦੀ ਫਸਲ ਦੀ ਪੈਦਾਵਾਰ ਨੂੰ ਕੰਟਰੋਲ ਕਰਨ ਵਾਸਤੇ, ਔਰ ਇਸ ਵਾਰੀ ਜੇ ਅਸੀਂ ਹੁਣ ਤੱਕ ਦੇਖੀਏ ਤਾਂ ਕਾਫੀ ਵੇਰੀਏਬਲ ਵੈਦਰ ਕੰਡੀਸ਼ਨਸ ਬਣੀਆਂ ਰਹੀਆਂ ਨੇ। ਜਿਵੇਂ ਦੋ ਤਿੰਨ ਦਿਨ ਸਾਨੂੰ ਲੱਗਦਾ ਸੀ ਕਿ ਟੈਂਪਰੇਚਰ ਹਾਇਰ ਹੋ ਗਿਆ, ਫਿਰ ਥੋੜ੍ਹੀਆਂ ਜਿਹੀਆਂ ਕੰਡੀਸ਼ਨਸ ਮੋਡਰੇਟ ਹੋ ਜਾਂਦੀਆਂ ਸੀਗੀਆਂ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆਂ ਹੋਈਆਂ ਸੀਗੀਆਂ, ਪਰ ਮਾਰਚ ਮਹੀਨੇ ਦਾ ਜਿਹੜਾ ਟੈਂਪਰੇਚਰ ਕੰਡੀਸ਼ਨਸ ਹੋਣਗੀਆਂ, ਉਹਦੇ 'ਤੇ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਕਣਕ ਦਾ ਝਾੜ ਬਹੁਤ ਡਿਪੈਂਡ ਕਰਦਾ।
ਅਤੇ ਹੁਣ ਜਿੱਥੇ ਲੱਗ ਰਿਹਾ ਕਿ ਤੇਜ਼ ਹਵਾ ਵੀ ਚੱਲਣਗੀਆਂ, ਜਿਵੇਂ ਤੋਂ ਕੁਝ ਦਿਨਾਂ ਦੌਰਾਨ ਤੁਸੀਂ ਔਰੇਂਜ ਅਲਰਟ ਦੀ ਗੱਲ ਕਰ ਰਹੇ ਹੋ?
ਬਿਲਕੁਲ ਜੀ, ਹੁਣ ਆਉਣ ਵਾਲੇ ਦੋ ਦਿਨ ਅੱਜ ਔਰ ਕੱਲ੍ਹ ਜਿਹੜਾ ਪੰਜਾਬ ਦੇ ਵਿੱਚ ਕਾਫੀ ਹਿੱਸਿਆਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ ਔਰ ਇਹਦੇ ਨਾਲ ਨਾਲ ਗਰਜ ਚਮਕ ਵੀ ਹੋ ਸਕਦੀ ਹੈ ਔਰ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ ਔਰ ਕਿਤੇ ਕਿਤੇ ਗੜੇਮਾਰੀ ਵੀ ਹੋ ਸਕਦੀ ਹੈ।
ਲਾਸਟ ਲਾਸਟ ਕੁਐਸਚਨ, ਕਿਸਾਨਾਂ ਅਤੇ ਆਮ ਪਬਲਿਕ ਨੂੰ ਤੁਸੀਂ ਕੀ ਅਪੀਲ ਕਰ ਸਕਦੇ ਹੋ?
ਆਮ ਪਬਲਿਕ ਨੂੰ ਇਹੀ ਦੱਸ ਸਕਦੇ ਹਾਂ ਜੀ ਕਿ ਇਸ ਵਾਰੀ ਜਿਹੜੀਆਂ ਬਹੁਤ ਵੇਰੀਏਬਲ ਵੈਦਰ ਕੰਡੀਸ਼ਨਸ ਬਣੀਆਂ ਹੋਈਆਂ ਨੇ, ਦੋ ਤਿੰਨ ਦਿਨ ਸਾਨੂੰ ਲੱਗਦਾ ਕਿ ਗਰਮੀ ਹੋ ਗਈ, ਪਰ ਫਿਰ ਜਿਹੜੀਆਂ ਕੰਡੀਸ਼ਨਸ ਮੋਡਰੇਟ ਹੋ ਜਾਂਦੀਆਂ ਨੇ, ਚੇਂਜ ਹੋ ਜਾਂਦੀਆਂ ਨੇ। ਸੋ ਹੁਣ ਵੀ ਜਿਹੜਾ ਡਬਲਿਊ ਡੀ ਸਿਸਟਮ ਦਾ ਅਸਰ ਪੰਜਾਬ ਦੇ ਵਿੱਚ ਦੋ ਦਿਨ ਆਉਣ ਵਾਲੇ ਦੇਖਣ ਨੂੰ ਮਿਲਣਾ। ਸੋ ਇਸ ਤਰ੍ਹਾਂ ਦੀਆਂ ਵੇਰੀਏਬਲ ਕੰਡੀਸ਼ਨਸ ਸਿਹਤ ਲਈ ਵੀ ਹਾਨੀਕਾਰਕ ਹੁੰਦੀਆਂ ਨੇ। ਸੋ ਸਾਰਿਆਂ ਨੂੰ ਹੀ ਬਹੁਤ ਸਿਹਤ ਦਾ ਧਿਆਨ ਰੱਖਣਾ ਚਾਹੀਦਾ।